ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਨਕੋਦਰ ਵਿਖੇ 7 ਕਰੋੜ ਦੀ ਲਾਗਤ ਨਾਲ ਬਣਨ ਵਾਲੇ 66 ਕੇਵੀ ਪਾਵਰ ਸਟੇਸ਼ਨ ਦਾ ਰੱਖਿਆ ਨੀਂਹ ਪੱਥਰ। ਪ੍ਰੋਜੈਕਟ ਨਾਲ 37 ਤੋਂ ਵੱਧ ਪਿੰਡਾਂ ਨੂੰ ਹੋਵੇਗਾ ਲਾਭ ਅਤੇ ਇਲਾਕੇ 'ਚ ਬਿਜਲੀ ਸਪਲਾਈ ਦੇ ਬੁਨਿਆਦੀ ਢਾਂਚੇ 'ਚ ਹੋਵੇਗਾ ਹੋਰ ਸੁਧਾਰ। ਇਹ ਪ੍ਰੋਜੈਕਟ ਨਕੋਦਰ ਵਿਧਾਨ ਸਭਾ ਹਲਕੇ ਦੇ ਲੋਕਾਂ ਦੀ ਵੱਡੀ ਮੰਗ ਨੂੰ ਕਰੇਗਾ ਪੂਰਾ। ਸੂਬੇ ਵਿੱਚ ਬਿਜਲੀ ਦੇ ਖੇਤਰ ਵਿੱਚ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਵੱਲ ਇੱਕ ਹੋਰ ਅਹਿਮ ਕਦਮ ਚੁੱਕਦਿਆਂ ਪੰਜਾਬ ਦੇ ਬਿਜਲੀ ਅਤੇ ਲੋਕ ਨਿਰਮਾਣ ਮੰਤਰੀ ਹਰਭਜਨ ਸਿੰਘ ਈਟੀਓ ਅਤੇ ਵਿਧਾਇਕ ਇੰਦਰਜੀਤ ਕੌਰ ਮਾਨ ਵੱਲੋਂ ਅੱਜ ਵਿਧਾਨ ਸਭਾ ਹਲਕਾ ਨਕੋਦਰ ਦੇ ਪਿੰਡ ਬੀਰਪਿੰਡ ਵਿਖੇ 66 ਕੇਵੀ ਬਿਜਲੀ ਸਬ ਸਟੇਸ਼ਨ ਦਾ ਨੀਂਹ ਪੱਥਰ ਰੱਖਿਆ। ਇਸ ਮੌਕੇ ਇਕੱਠ ਨੂੰ ਸੰਬੋਧਨ ਕਰਦਿਆਂ ਬਿਜਲੀ ਮੰਤਰੀ ਨੇ ਦੱਸਿਆ ਕਿ 7 ਕਰੋੜ ਰੁਪਏ ਦੀ ਲਾਗਤ ਨਾਲ ਇਸ ਨਵੇਂ ਪ੍ਰੋਜੈਕਟ ਵਿੱਚ 12.5 ਐਮਵੀਏ ਬਿਜਲੀ ਟਰਾਂਸਫਾਰਮਰ ਅਤੇ 4.5 ਕਿਲੋਮੀਟਰ ਲੰਬੀ 66 ਕੇਵੀ ਲਾਈਨ ਹੋਵੇਗੀ। ਇਸ ਪ੍ਰੋਜੈਕਟ ਨੂੰ ਨਵੇਂ 11 ਕੇਵੀ ਫੀਡਰਾਂ, 6 ਖੇਤੀਬਾੜੀ, ਇੱਕ ਸ਼ਹਿਰੀ ਅਤੇ ਦੋ ਯੂਪੀਐਸ ਫੀਡਰ ਨਾਲ ਵੀ ਜੋੜਿਆ ਜਾਵੇਗਾ। ਇਸ ਸਬ ਸਟੇਸ਼ਨ ਦੇ ਸ਼ੁਰੂ ਹੋਣ ਨਾਲ ਸਿੱਧੇ ਤੌਰ ਤੇ 20 ਪਿੰਡਾਂ ਤੇ 17 ਹੋਰ ਪਿੰਡਾਂ ਦੀ ਬਿਜਲੀ ਸਪਲਾਈ ਵਿੱਚ ਸੁਧਾਰ ਹੋਣ ਨਾਲ ਕੁੱਲ 37 ਪਿੰਡਾਂ ਨੂੰ ਲਾਭ ਮਿਲੇਗਾ। ਉਹਨਾਂ ਅੱਗੇ ਦੱਸਿਆ ਕਿ ਸਬ ਸਟੇਸ਼ਨ ਨਾਲ ਫੀਡਰ ਦੀ ਲੰਬਾਈ ਵੀ ਘਟੇਗੀ, ਜਿਸ ਦੇ ਸਿੱਟੇ ਵਜੋਂ ਖੇਤੀਬਾੜੀ, ਘਰੇਲੂ ਅਤੇ ਉਦਯੋਗਿਕ ਬਿਜਲੀ ਖਪਤਕਾਰਾਂ ਨੂੰ ਨਿਰਵਿਘਨ ਬਿਜਲੀ ਸਪਲਾਈ ਮੁਹੱਈਆ ਕਰਵਾਈ ਜਾ ਸਕੇਗੀ। ਇਸ ਨਾਲ 132 ਕੇਵੀ ਨਕੋਦਰ, 220 ਕੇਵੀ ਨੂਰਮਹਿਲ ਅਤੇ 66 ਕੇਵੀ ਸ਼ਮਸ਼ਾਬਾਦ ਅਤੇ ਸ਼ੰਕਰ ਪਾਵਰ ਸਟੇਸ਼ਨ ਤੇ ਲੋਡ ਨੂੰ ਘਟਾਇਆ ਜਾ ਸਕੇਗਾ, ਜਿਸ ਨਾਲ ਇਹਨਾਂ ਦੀ ਸਮਰੱਥਾ ਵਿੱਚ ਸੁਧਾਰ ਹੋਵੇਗਾ। ਇਸ ਮੌਕੇ ਹਰਭਜਨ ਸਿੰਘ ਈਟੀਓ ਵੱਲੋਂ ਸੂਬੇ ਅੰਦਰ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਦੀ ਵਚਨਬੱਧਤਾ ਨੂੰ ਦੁਹਰਾਇਆ ਗਿਆ। ਉਹਨਾਂ ਕਿਹਾ ਕਿ ਇਹ ਪ੍ਰੋਜੈਕਟ ਸੂਬੇ ਦੇ ਵਿਕਾਸ ਅਤੇ ਨਕੋਦਰ ਵਿਧਾਨ ਸਭਾ ਹਲਕੇ ਦੇ ਲੋਕਾਂ ਨੂੰ ਨਿਰਵਿਘਨ ਬਿਜਲੀ ਸਪਲਾਈ ਕਰਨ ਵਿੱਚ ਮੀਲ ਦਾ ਪੱਥਰ ਸਾਬਤ ਹੋਵੇਗਾ। ਕੈਮਰਾ ਪਰਸਨ ਦੇ ਨਾਲ Sukhwinder Sohal ਦੀ ਵਿਸ਼ੇਸ਼ ਰਿਪੋਰਟ।
ਅੱਜ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਆ ਕਿ ਨਕੋਦਰ ਹਲਕੇ ਦੇ ਵਿੱਚ ਅਸੀਂ ਨਵਾਂ 66 ਕੇਵੀ ਦਾ ਗ੍ਰਿਡ ਜਿਹੜਾ ਆ, ਉਹ ਲਗਾਉਣ ਜਾ ਰਹੇ ਆ। ਸਭ ਤੋਂ ਪਹਿਲਾਂ ਤੇ ਮੈਂ ਵਧਾਈ ਦਊਂਗਾ ਇਸ ਪਿੰਡ ਦੀ ਪੰਚਾਇਤ, ਲਿੱਤਰਾਂ ਪਿੰਡ ਦੀ ਪੰਚਾਇਤ ਨੂੰ, ਜਿਨ੍ਹਾਂ ਨੇ ਆਪਣੀ ਪੰਚਾਇਤ ਦੇ ਖਾਤੇ ਦੇ ਵਿੱਚੋਂ 7 ਕਨਾਲ ਜਗ੍ਹਾ ਜਿਹੜੀ ਸੀਗੀ, ਉਹ ਇਸ ਸਬ ਸਟੇਸ਼ਨ ਬਣਾਉਣ ਵਾਸਤੇ ਪੀਐਸਪੀਸੀਐਲ ਨੂੰ ਦਿੱਤੀ। ਔਰ ਦੂਸਰੇ ਨੰਬਰ ਤੇ ਮੇਰਾ ਬਹੁਤ ਬਹੁਤ ਧੰਨਵਾਦ ਮੈਂ ਕਰਨਾ ਚਾਹੂੰਗਾ ਸਾਡੇ ਮਾਨਯੋਗ ਵਿਧਾਇਕ ਨਕੋਦਰ ਮੈਡਮ ਇੰਦਰਜੀਤ ਕੌਰ ਮਾਨ ਜੀ ਦਾ, ਜਿਨ੍ਹਾਂ ਨੇ ਬੜੇ ਲੰਬੇ ਸਮੇਂ ਤੋਂ ਇਹਨਾਂ ਦਾ ਉਦਮ ਸੀਗਾ ਕਿ ਅਸੀਂ ਇੱਕ 66 ਕੇਵੀ ਦਾ ਗ੍ਰਿਡ ਜਿਹੜਾ ਆ, ਉਹ ਇੱਥੇ ਲੈ ਕੇ ਆਈਏ। ਸੋ ਇਹਨਾਂ ਨੇ ਕਾਫੀ ਯਤਨ ਕੀਤੇ ਔਰ ਅਲਟੀਮੇਟਲੀ ਅਸੀਂ ਇਹ ਗ੍ਰਿਡ ਜਿਹੜਾ ਮਨਜ਼ੂਰ ਕਰਨ ਦੇ ਵਿੱਚ ਕਾਮਯਾਬ ਹੋਏ। ਔਰ ਇਹ ਗ੍ਰਿਡ ਦੇ ਉੱਤੇ 7 ਕਰੋੜ ਰੁਪਇਆ ਜਿਹੜਾ ਖਰਚ ਆਉਣਾ ਹੈ। ਇਹਦੇ ਵਿੱਚ ਅਸੀਂ 4.5 ਕਿਲੋਮੀਟਰ ਦੀ ਇੱਕ 66 ਕੇਵੀ ਦੀ ਲਾਈਨ ਜਿਹੜੀ ਆ ਉਹ ਕੱਢਾਂਗੇ ਔਰ 9 11 ਕੇਵੀ ਦੀਆਂ ਨਵੇਂ ਫੀਡਰ ਜਿਹੜੇ ਆ ਉਹ ਨਿਕਲਣਗੇ, ਜਿਹਦੇ ਵਿੱਚ 6 ਸਾਡੇ ਏਪੀ ਫੀਡਰ ਐਗਰੀਕਲਚਰ ਦੇ ਜਾਣਗੇ, ਇੱਕ ਅਰਬਨ ਨੂੰ ਜਾਏਗਾ, ਦੋ ਯੂਪੀਐਸ ਰੂਰਲ ਜਿਹੜੇ ਆ ਉਹਨਾਂ ਨੂੰ ਜਾਣਗੇ ਔਰ ਇਹਦੇ ਨਾਲ 20 ਪਿੰਡ ਜਿਹੜੇ ਨੇ ਉਹ ਡਾਇਰੈਕਟ ਇਹਦੇ ਤੋਂ ਫਾਇਦਾ ਲੈਣਗੇ ਔਰ 17 ਪਿੰਡ ਜਿਹੜੇ ਨੇ ਉਹਨਾਂ ਨੂੰ ਇਨਡਾਇਰੈਕਟ ਤੌਰ ਤੇ ਫਾਇਦਾ ਹੋਏਗਾ। ਨਵੇਂ ਗ੍ਰਿਡ ਲਾਉਣ ਦਾ ਮਕਸਦ ਇਹ ਹੁੰਦਾ ਹੈ ਕਿ ਜਦੋਂ ਬਿਜਲੀ ਦੀ ਸਪਲਾਈ, ਲੋਡ ਵੱਧਦੇ ਨੇ ਨਾ ਜਦੋਂ, ਉਦੋਂ ਫਿਰ ਟ੍ਰਿਪਿੰਗ, ਬ੍ਰੇਕਡਾਊਨ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਅਸੀਂ ਜਿਹੜੇ ਪਹਿਲੇ ਆਲਰੇਡੀ ਐਗਜ਼ਿਸਟਿੰਗ ਗ੍ਰਿਡ ਹੁੰਦੇ ਨੇ ਉਹਨਾਂ ਨੂੰ ਡੀਲੋਡ ਕਰਦੇ ਹਾਂ। ਉਹਨਾਂ ਨੂੰ ਡੀਲੋਡ ਕਰਨ ਵਾਸਤੇ ਅਸੀਂ ਨਵੇਂ ਗ੍ਰਿਡ ਬਣਾਉਂਦੇ ਹਾਂ। ਸਾਡੇ ਕੋਲ ਨਕੋਦਰ ਦੇ ਵਿੱਚ 132 ਕੇਵੀ ਦਾ ਗ੍ਰਿਡ ਸੀਗਾ, ਜਿਹਦੇ ਤੋਂ ਅੱਗੇ ਬੱਤੀ ਆਲਰੇਡੀ ਚੱਲ ਰਹੀ ਸੀਗੀ। ਨੂਰਮਹਿਲ 220 ਕੇਵੀ ਦੇ ਆ, then Shamshabad ਵੀ 66 ਕੇਵੀ ਆ ਤੇ ਸ਼ੰਕਰ ਵੀ 66 ਕੇਵੀ ਆ। ਉਹਨਾਂ ਨੂੰ ਹੁਣ ਜਦੋਂ ਉਹਦੇ ਤੋਂ 66 ਕੇਵੀ ਦਾ ਇੱਕ ਨਵਾਂ ਗ੍ਰਿਡ ਬਣ ਕੇ ਉਹ ਡੀਲੋਡ ਹੋ ਜਾਣਗੇ, ਉਦੋਂ ਬਿਜਲੀ ਦੀ ਸਪਲਾਈ ਜਿਹੜੀ ਆ ਉਹ ਬਿਹਤਰ ਹੋ ਜੂਗੀ। ਸੋ ਇਹ ਸਾਰੇ ਇਲਾਕੇ ਵਾਸਤੇ ਬੜੀ ਖੁਸ਼ੀ ਦੀ ਗੱਲ ਆ ਕਿ ਬਿਜਲੀ ਤਾਂ ਪਹਿਲਾਂ ਸਪਲਾਈ ਤਾਂ ਸਾਡੇ ਕੋਲ ਬਹੁਤ ਆ, ਸਾਡੇ ਕੋਲ ਜਨਰੇਸ਼ਨ ਵੀ ਬਹੁਤ ਆ। ਪਿਛਲੇ 2-2.5 ਸਾਲ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਕਾਫੀ ਬਿਜਲੀ ਮਹਿਕਮੇ ਦੇ ਵਿੱਚ ਸੁਧਾਰ ਹੋਏ ਨੇ। ਅਸੀਂ ਪੂਰੇ ਪੰਜਾਬ ਦੇ ਵਿੱਚ ਅਰਾਊਂਡ 18 ਕੁ ਗ੍ਰਿਡ ਜਿਹੜੇ ਨੇ 66 ਕੇਵੀ ਦੇ ਪਿਛਲੇ 2.5 ਸਾਲਾਂ 'ਚ ਕੰਪਲੀਟ ਕੀਤੇ ਨੇ, ਨੌ ਕੁ ਸਾਡੇ ਅੰਡਰ ਕੰਸਟਰਕਸ਼ਨ ਵੀ ਨੇ। ਸੋ ਅਸੀਂ ਨਿਰਵਿਘਨ ਬਿਹਤਰ ਬਿਜਲੀ ਸਪਲਾਈ ਦੇਣ ਵਾਸਤੇ ਹਮੇਸ਼ਾ ਹੀ ਯਤਨਸ਼ੀਲ ਹਾਂ ਔਰ ਉਸੇ ਇਵਜ਼ ਦੇ ਵਿੱਚ ਅੱਜ ਲਿੱਤਰਾਂ ਪਿੰਡ ਦੇ ਵਿੱਚ ਜਿਹੜਾ ਨਵਾਂ ਗ੍ਰਿਡ ਜਿਹੜਾ ਸਥਾਪਿਤ ਹੋ ਰਿਹਾ।
ਮੰਤਰੀ ਸਾਹਿਬ, ਅੱਜ ਜਿਹੜਾ ਸੁਖਬੀਰ ਬਾਦਲ ਤੇ ਹਮਲਾ ਹੋਇਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬੜੀ ਮੰਦਭਾਗੀ ਗੱਲ ਆ ਜੀ, ਮਤਲਬ ਮਾੜੀ ਘਟਨਾ ਹੋਈ ਆ। ਮੈਂ ਪੰਜਾਬ ਪੁਲਿਸ ਦਾ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਇਸ ਜਿਹੜੀ ਕੋਸ਼ਿਸ਼ ਸੀਗੀ ਜਿਹੜੀ ਸੁਖਬੀਰ ਬਾਦਲ ਜੀ ਤੇ ਹਮਲੇ ਦੀ, ਉਹਨੂੰ ਨਾਕਾਮ ਕੀਤਾ ਔਰ ਫੌਰਨ ਜਿਹੜਾ ਹੈਗਾ ਸੀਗਾ ਅਪਰਾਧੀ, ਜਿਹੜਾ ਵੀ ਬੰਦਾ ਜਿਹਨੇ ਫਾਇਰ ਕੀਤਾ ਸੀਗਾ, ਉਹਨੂੰ ਫੌਰਨ ਹਿਰਾਸਤ ਦੇ ਵਿੱਚ ਲਿਆ। ਐਫਆਈਆਰ ਜਿਹੜੀ ਆ ਉਹ ਲੌਜ ਹੋ ਚੁੱਕੀ ਆ ਔਰ ਨੈਕਸਟ ਜੋ ਵੀ ਦੀ ਇਨਕੁਆਇਰੀ ਆ ਉਹ ਚੱਲ ਰਹੀ ਹੈ।
ਸਰ, ਕਿਸਾਨ ਕਿੰਨੇ ਦਾ ਤੇ ਕਿੰਨੇ ਚਿਰ ਤੱਕ ਕੰਪਲੀਟ ਹੋ ਜਾਊਗਾ ਜੀ?
ਦੇਖੋ, ਅਜੇ ਇਨੀਸ਼ੀਅਲ ਇਨਕੁਆਇਰੀ ਸਾਡੇ ਕੋਲ ਆਈ ਆ। ਬਹੁਤ ਜਲਦ ਸਾਡੀਆਂ ਫੋਰਸਸ ਜਿਹੜੀਆਂ ਲੱਗੀਆਂ ਹੋਈਆਂ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਿੱਜੀ ਤੌਰ ਤੇ ਉਹਨਾਂ ਨੇ ਇਸ ਘਟਨਾ ਦੇ ਉੱਤੇ ਨਜ਼ਰ ਲਾਈ ਹੋਈ ਆ ਔਰ ਬਹੁਤ ਜਲਦ ਅਸੀਂ ਜੋ ਵੀ ਕਨਸਪੀਰੇਟਰ ਨੇ, ਜਿਹਦਾ ਜਿਹਦਾ ਵੀ ਇਹਦੇ ਵਿੱਚ ਦੋਸ਼ੀ ਹੋਊਗਾ, ਉਹ ਦੋਸ਼ੀ ਨੂੰ ਜਦੋਂ ਅਸੀਂ ਜਲਦੀ ਲੌਕ ਅਪ ਕਰ ਲਾਂਗੇ ਔਰ ਜਿਹੜੇ ਵੀ ਦੋਸ਼ੀ ਹੋਏ ਉਹਨਾਂ ਨੂੰ ਕਾਨੂੰਨ ਅਨੁਸਾਰ ਬਣਦੀ ਸਜ਼ਾ ਜਿਹੜੀ ਆ ਉਹ ਦਿੱਤੀ
ਸਰ, ਜਿਹੜੇ ਨਵੇਂ
2018 ਤੋਂ ਨਵੇਂ ਕਨੈਕਸ਼ਨ ਜਿਹੜੇ ਆ ਉਹ ਬੰਦ ਨੇ। ਉਹਦਾ ਰੀਜ਼ਨ ਇਹ ਸੀਗਾ ਕਿ ਸਾਡਾ ਪਾਣੀ ਦਾ ਪੱਧਰ ਜਿਹੜਾ ਕਾਫੀ ਡਾਊਨ ਜਾ ਰਿਹਾ ਸੀਗਾ। ਅਸੀਂ ਕੋਸ਼ਿਸ਼ ਕੀਤੀ ਆ ਕਿ ਨਹਿਰੀ ਪਾਣੀ ਜਿਹੜਾ ਆ ਉਹਨੂੰ ਟੇਲਾਂ ਤੱਕ ਪਹੁੰਚਾ ਕੇ ਔਰ ਨਹਿਰੀ ਪਾਣੀ ਖੇਤਾਂ ਨੂੰ ਜਿਹੜਾ ਆ ਉਹ ਦਿੱਤਾ ਜਾਵੇ, ਤਾਂ ਕਿ ਇੱਕ ਤੇ ਸਾਡੇ ਉਸ ਪਾਣੀ ਦੀ ਵਰਤੋਂ ਹੋ ਸਕੇ, ਦੂਸਰਾ ਸਾਡਾ ਗਰਾਊਂਡ ਵਾਟਰ ਜਿਹੜਾ ਆ ਉਹ ਬਚ ਸਕੇ। ਸੋ ਇਹਦੇ ਨਾਲ ਥੋੜਾ ਜਿਹਾ ਫਾਇਦਾ ਵੀ ਹੋਇਆ ਕਿਉਂਕਿ ਵਾਟਰ ਟੇਬਲ ਜਿਹੜਾ ਪੰਜਾਬ ਦਾ ਆ, ਉਹ ਥੋੜਾ ਉੱਪਰ ਵੀ ਆਇਆ। ਸੋ ਅਸੀਂ ਕੋਸ਼ਿਸ਼ ਦੇ ਵਿੱਚ ਆ ਕਿ ਜਿੱਥੇ ਵੀ ਨਹਿਰੀ ਪਾਣੀ ਜਿਹੜਾ ਪਹੁੰਚਾਇਆ ਜਾ ਸਕੇ, ਤਾਂ ਕਿ ਇੱਕ ਤੇ ਬਿਜਲੀ ਦੀ ਬਚਤ ਹੋਊਗੀ, ਇੱਕ ਸਾਡਾ ਗਰਾਊਂਡ ਵਾਟਰ ਜਿਹੜਾ
ਸਰ, ਪਰ ਉਹਨਾਂ
ਕਾਫੀ ਭਰਤੀਆਂ ਕੀਤੀਆਂ ਨੇ। 1300 ਲਾਈਨਮੈਨ ਆ, ਪਿਛਲੇ ਦਿਨੀ ਅਜੇ ਹਫਤਾ ਕੁ ਹੀ ਹੋਇਆ, 1300 ਲਾਈਨਮੈਨ ਹੋਰ ਭਰਤੀ ਕੀਤੇ ਨੇ। ਮੈਂ ਸਮਝਦਾ ਕਿ ਠੀਕ ਆ, ਤੁਹਾਡੇ ਨਾਰਥ ਜ਼ੋਨ ਦੇ ਵਿੱਚ ਜਿਹੜੀ ਆ ਮੁਲਾਜ਼ਮਾਂ ਦੀ ਘਾਟ ਆ, ਅਸੀਂ ਇਹ ਜਿਹੜੀਆਂ ਹੁਣ ਭਰਤੀਆਂ ਕੀਤੀਆਂ ਨੇ, ਇਹਦੇ ਵਿੱਚੋਂ ਜਿਹੜੇ ਮੁਲਾਜ਼ਮ ਨੇ ਉਹ ਵੱਧ ਤੋਂ ਵੱਧ ਨਾਰਥ ਜ਼ੋਨ ਦੇ ਵਿੱਚ
ਸਰ, ਨਵੇਂ ਕਨੈਕਸ਼ਨ।